ਤੁਸੀਂ ਸਾਰੇ ਇੱਥੇ ਆਏ ਹੋ। ਅ, ਮੈਂ ਬੇਸਿਕ ਇੰਟਰੋਡਕਸ਼ਨ ਤੋਂ ਸ਼ੁਰੂ ਕਰਾਂਗਾ। Jalandhar ਜ਼ਿਲ੍ਹੇ 'ਚ ਅਸੀਂ ਇਸ ਵਾਰੀ ਜਿਹੜਾ ਜਨਰਲ ਇਲੈਕਸ਼ਨ ਹੈਗਾ, ਉਹਦੇ 'ਚ ਟੋਟਲ ਵੋਟਰਸ ਸੋਲਾਂ ਲੱਖ ਬਿਆਲੀ ਹਜ਼ਾਰ ਵੋਟਰ ਹੋਣਗੇ। ਉਹਨਾਂ ਵਿੱਚੋਂ ਸਾਢੇ ਅੱਠ ਲੱਖ ਮੇਲ ਹੈਗੇ ਆ, ਸੱਤ ਲੱਖ ਅਠਾਸੀ ਹਜ਼ਾਰ ਫੀਮੇਲ ਹੈ ਐਂਡ ਥਰਡ ਜੈਂਡਰ ਤਰਤਾਲੀ ਹੈਗੇ ਆ। ਟੋਟਲ ਪੋਲਿੰਗ ਸਟੇਸ਼ਨ ਸਾਡੇ ਉੱਨੀ ਸੌ ਇਕਵੰਜਾ ਹੈਗੇ ਐਂਡ ਪੋਲਿੰਗ ਲੋਕੇਸ਼ਨਸ ਗਿਆਰਾਂ ਸੌ ਪੰਤਾਲੀ ਹੈ। ਸਭ ਤੋਂ ਖੁਸ਼ੀ ਵਾਲੀ ਗੱਲ ਹੈ, ਜਿਹੜੇ ਫਸਟ ਟਾਈਮ ਵੋਟਰਸ ਹੈ ਅਠਾਰਾਂ ਤੋਂ ਉੱਨੀ ਸਾਲ ਵਾਲੇ, ਉਹ ਹਜੇ ਤੱਕ ਸਾਡੇ ਕੋਲ ਲਗਭਗ ਉਨਤਾਲੀ ਹਜ਼ਾਰ ਅੱਠ ਸੌ ਵੋਟਰ ਰਜਿਸਟਰ ਹੋ ਚੁੱਕੇ ਹੈ। Till the last date of nomination ਅਸੀਂ ਹੋਰ ਵੀ ਜਿਹੜੇ ਵੋਟਰਸ ਐਲੀਜੀਬਲ ਹੋਣਗੇ ਅਠਾਰਾਂ ਸਾਲ ਤੋਂ ਉੱਤੇ, ਉਹਨਾਂ ਨੂੰ ਵੀ ਆਪਾਂ ਰਜਿਸਟਰ ਕਰਾਂਗੇ। ਸਾਡਾ ਟਾਰਗੇਟ ਇਸ ਵਾਰੀ ਰਹੇਗਾ ਕਿ ਅਸੀਂ ਸੱਤਰ ਪਰਸੈਂਟ ਤੋਂ ਜ਼ਿਆਦਾ VOTING ਕਰੀਏ। ਸਭ ਤੋਂ ਪਹਿਲੇ ਮੈਂ ਤੁਹਾਨੂੰ ਸ਼ਡਿਊਲ ਦੇ ਬਾਰੇ ਜਾਣੂ ਕਰਾਉਣਾ ਚਾਹਨਾ। ਜਿਹੜੀ ਸਾਡਾ ਸ਼ਡਿਊਲ ਹੈ ਇਲੈਕਸ਼ਨਸ ਦਾ, ਉਹ ਸੱਤਵੇਂ ਗੇੜ 'ਚ, ਸੱਤਵੇਂ ਫੇਜ਼ 'ਚ ਹੋਏਗਾ। ਇਸ ਦੀ ਗੈਜਟ ਨੋਟੀਫਿਕੇਸ਼ਨ ਸੱਤ ਮਈ ਦੋ ਹਜ਼ਾਰ ਚੌਵੀ ਨੂੰ, ਜੋ ਕਿ ਮੰਗਲਵਾਰ ਦਾ ਦਿਨ ਹੈ, ਉਸ ਦਿਨ ਹੋਵੇਗੀ। ਲਾਸਟ ਡੇਟ ਆਫ ਨੋਮੀਨੇਸ਼ਨ ਇਹ ਚੌਦਾਂ ਮਈ ਦੋ ਹਜ਼ਾਰ ਚੌਵੀ ਨੂੰ ਹੋਏਗੀ। ਸਕਰੂਟਨੀ ਨੋਮੀਨੇਸ਼ਨ ਦੀ ਉਸ ਤੋਂ ਅਗਲੇ ਦਿਨ ਪੰਦਰਾਂ ਤਰੀਕ ਨੂੰ ਹੋਏਗੀ। ਲਾਸਟ ਡੇਟ ਆਫ ਵਿਡਰਾਲ ਇਹ ਸਤਾਰਾਂ ਮਈ ਦੋ ਹਜ਼ਾਰ ਚੌਵੀ ਨੂੰ ਹੋਏਗੀ। ਜਿਹੜੀ ਡੇਟ ਆਫ ਪੋਲ ਹੈ, ਉਹ ਫਸਟ ਜੂਨ ਹੈ ਐਂਡ ਚਾਰ ਜੂਨ ਨੂੰ ਸਾਡੀ ਕਾਊਂਟਿੰਗ ਹੋਏਗੀ। ਅਸੀਂ ਆਹ ਸਾਰੇ ਪੋਲ ਪ੍ਰੋਸੈਸ ਦੇ ਦੌਰਾਨ ਲਾਅ ਐਂਡ ਆਰਡਰ ਨੂੰ ਲੈ ਕੇ ਇੱਕ ਮੇਜਰ ਤਵੱਜੋ ਦਿੱਤੀ ਹੈ, ਜਿਸ 'ਚ ਸਭ ਤੋਂ ਇੰਪੋਰਟੈਂਟ ਪਾਰਟ ਹੈ ਆਰਮਸ ਐਂਡ ਐਮੂਨੀਸ਼ਨ। ਜੇਕਰ ਮੈਂ ਮਿਲਾ ਕੇ ਕਹਾਂ ਤਾਂ ਸਾਡੇ ਟੋਟਲ ਆਰਮਸ ਤੇਰਾਂ ਹਜ਼ਾਰ ਛੇ ਸੌ ਚਾਲੀ ਆਰਮਸ ਹੈਗੇ ਆ, ਵੈਪਨਸ ਸੋਲਾਂ ਹਜ਼ਾਰ ਤਿੰਨ ਸੌ ਗਿਆਰਾਂ ਹੈਗੇ ਆ। ਇਸ ਤੋਂ ਇਲਾਵਾ ਲਾਅ ਐਂਡ ਆਰਡਰ ਨੂੰ ਪੀਸਫੁਲ ਰੱਖਣ ਵਾਸਤੇ ਸਾਡੀ ਸੈਂਟਰਲ ਆਰਮਡ ਪੁਲਿਸ ਫੋਰਸ ਸਾਡੇ ਕੋਲ ਆਲਰੇਡੀ ਕੰਪਨੀਆਂ ਦੋ ਆ ਚੁੱਕੀਆਂ ਐਂਡ ਬਾਕੀ ਕੰਪਨੀਆਂ ਜਿੱਦਾਂ ਜਿੱਦਾਂ ਇਲੈਕਸ਼ਨ ਸ਼ਡਿਊਲ ਜਾਰੀ ਹੋਏਗਾ, ਉਹ ਵੀ ਆਉਂਦੀਆਂ ਰਹਿਣਗੀਆਂ। ਅਸੀਂ ਇਸ ਵਾਰੀ ਸਾਰੇ ਜਿਹੜੇ ਪੋਲਿੰਗ ਸਟੇਸ਼ਨ ਹੈ, ਹੰਡਰਡ ਪਰਸੈਂਟ ਵੈਬ ਕਾਸਟਿੰਗ ਦੇ ਨਾਲ ਕਵਰ ਕਰਾਂਗੇ। ਵਲਨਰੇਬਿਲਟੀ ਮੈਪਿੰਗ ਆਲਰੇਡੀ ਆਨਗੋਇੰਗ ਹੈ। ਜਿੱਥੇ ਵੀ ਸਾਨੂੰ ਕੋਈ ਏਰੀਆ ਲੱਗਦੇ ਹੈ ਜਿੱਥੇ ਕਿਸੇ ਵੀ ਵੋਟਰ ਨੂੰ ਵੋਟ ਪਾਉਣ 'ਚ ਪ੍ਰੋਬਲਮ ਆ ਸਕਦੀ ਹੈ, ਉਹਨਾਂ ਸਾਰਿਆਂ ਨੂੰ ਅਸੀਂ ਕਵਰ ਕਰ ਰਹੇ ਹਾਂ। ਚੌਵੀ ਬਾਈ ਸੱਤ ਕਮਾਂਡ ਸੈਂਟਰ ਅਸੀਂ ਬਣਾਇਆ ਹੈਗਾ। ਨੋਨ ਬੇਲੇਬਲ ਵਾਰੰਟ ਅਸੀਂ ਜਿਹੜੇ ਐਗਜ਼ੀਕਿਊਟ ਕਰਨ ਵਾਲੇ ਸੀ, ਅਸੀਂ ਆਲਰੇਡੀ ਐਗਜ਼ੀਕਿਊਟ ਕਰ ਲਿੱਤੇ ਹੈ। ਪੈਰੋਲ ਜੰਪਰਸ ਕਾਫੀ ਹੱਦ ਤੱਕ ਅਸੀਂ ਫੜ ਲਿੱਤੇ ਹੈ। ਇਸ ਵੇਲੇ ਆਰਮ ਡੈਪੋਜੀਸ਼ਨ ਦਾ ਕੰਮ ਚੱਲ ਰਿਹਾ ਹੈ ਐਂਡ ਜਿਹੜੇ ਹਿਸਟਰੀ ਸ਼ੀਟਰ ਹੈ ਜਾਂ ਟਰਬਲ ਮੇਕਰਸ ਹੈ, ਉਹਨਾਂ ਨੂੰ ਬਾਉਂਡ ਡਾਊਨ ਕਰਨ ਦਾ ਕੰਮ ਚੱਲ ਰਿਹਾ ਹੈ। ਇਸ ਤੋਂ ਇਲਾਵਾ ਇਲੈਕਸ਼ਨਸ ਦੇ ਦੌਰਾਨ ਹਰ ਕੈਂਡੀਡੇਟ ਦੀ ਜਿਹੜੀ ਲਿਮਿਟ ਹੈ, ਉਹ ਪਚਾਨਵੇਂ ਲੱਖ ਹੈ। ਐਂਡ ਇਸ ਦੇ ਨਾਲ since M C C is in place, ਸੋਲਾਂ ਤਰੀਕ ਤੋਂ ਐਮ ਸੀ ਸੀ ਲਾਗੂ ਹੋ ਗਿਆ ਜਦੋਂ ਇਸ ਦੀ ਅਨਾਉਂਸਮੈਂਟ ਹੋਈ, ਸੋ ਹਰ ਜਿਹੜੇ ਵੀ ਲੋਕ ਚੱਲ ਰਹੇ ਹੈਗੇ ਆ, ਜੋ ਪੰਜਾਹ ਹਜ਼ਾਰ ਤੋਂ ਜ਼ਿਆਦਾ ਕੈਸ਼ ਲੈ ਕੇ ਜਾ ਰਹੇ ਹੈ, ਉਹਨਾਂ ਨੂੰ ਉਸ ਦੀ ਪ੍ਰੋਪਰ ਰਿਸੀਟ ਉਸ ਦੇ ਨਾਲ ਕੈਰੀ ਕਰਨੀ ਜ਼ਰੂਰੀ ਹੈ, ਲਾਜ਼ਮੀ ਹੈ। ਜੇਕਰ ਤੁਹਾਡੇ ਕੋਲ ਉਸ ਦੀ ਰਸੀਦ ਨਹੀਂ ਹੈ ਐਂਡ ਸਾਨੂੰ ਲੱਗਦਾ ਹੈ ਕਿ ਇਹ ਲਾਈਕਲੀਹੁੱਡ ਹੈ ਕਿ ਉਹਨੂੰ ਇਲੈਕਸ਼ਨ ਦੇ ਦੌਰਾਨ ਵਰਤਿਆ ਜਾ ਸਕਦਾ ਉਸ ਕੈਸ਼ ਨੂੰ, ਸੋ ਉਸ ਕੈਸ਼ ਨੂੰ ਅਸੀਂ ਸੀਜ਼ ਕਰਕੇ ਇਮੀਡੀਏਟਲੀ ਸਾਡੀ ਸੀਜ਼ਰ ਜਿਹੜੀ ਰਿਲੀਜ਼ ਕਮੇਟੀ ਹੈ, ਉਹਦੇ ਸਾਹਮਣੇ ਪੇਸ਼ ਕਰਾਂਗੇ। ਜਿਹੜਾ ਜਿਹੜੇ ਕੋਲੋਂ ਜਿਸ ਕਿਸੇ ਤੋਂ ਵੀ ਕੈਸ਼ ਫੜਿਆ ਜਾਂਦਾ, ਉਹ ਕੈਸ਼ ਦੀ ਉਸੇ ਵੇਲੇ ਪੰਚਨਾਮਾ ਬਣਾ ਕੇ ਉਹਨੂੰ ਦੇ ਦਿੱਤਾ ਜਾਊਗਾ। ਇਸ ਤੋਂ ਇਲਾਵਾ ਇਸ ਵਾਰੀ ਇਲੈਕਸ਼ਨਸ 'ਤੇ ਸਾਡਾ ਜਿਹੜਾ ਮੇਨ ਫੋਕਸ ਰਹੇਗਾ, ਉਹ ਵੋਟਰ ਦੀ ਬਿਹਤਰੀ ਵਾਸਤੇ, ਉਹਨਾਂ ਨੂੰ ਫੈਸਿਲਿਟੇਟ ਕਰਨ ਵਾਸਤੇ ਰਹੇਗਾ। ਹਰ ਪੋਲਿੰਗ ਸਟੇਸ਼ਨ 'ਤੇ drinking water, toilet, proper signage, help desk, voter facilitation center, light, shed and ਇਸ ਤੋਂ ਇਲਾਵਾ ਸਾਡੇ ਵੀਲ ਚੇਅਰ ਐਂਡ ਵਲੰਟੀਅਰਸ, ਜਿੱਥੇ ਜਿੱਥੇ ਸਾਨੂੰ ਉਸ ਤਰੀਕੇ ਦੇ ਵੋਟਰਸ ਜਿਹੜੇ ਜਿਨ੍ਹਾਂ ਨੂੰ ਵੋਟ ਕਰਨ 'ਚ ਦਿੱਕਤ ਆ ਸਕਦੀ ਹੈ, ਖਾਸ ਕਰਕੇ ਸਾਡੇ ਪਰਸਨਸ ਵਿਦ ਡਿਸੇਬਿਲਿਟੀ, ਉਹਨਾਂ ਸਾਰਿਆਂ ਨੂੰ ਅਸੀਂ ਫੈਸਿਲਿਟੇਟ ਕਰਾਂਗੇ। ਇਸ ਦੇ ਨਾਲ ਹੀ ਉਹਨਾਂ ਨੂੰ ਮੈਂ ਇਹ ਜਾਣੂ ਵੀ ਕਰਾਉਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਉਹ ਸਕਸ਼ਮ ਐਪ 'ਚ ਆਪਣੀ ਡਿਟੇਲਸ ਪਾ ਸਕਦੇ ਹੈ, ਜੇਕਰ ਉਹਨਾਂ ਨੇ ਵੋਟ ਕਰਨ ਵਾਲੇ ਦਿਨ ਉਹਨਾਂ ਨੂੰ ਵੀਲ ਚੇਅਰ ਦੀ ਰਿਕੁਆਇਰਮੈਂਟ ਹੈ। ਨਵਾਂ ਇਸ ਵਾਰੀ ਆਪਾਂ ਇਲੈਕਸ਼ਨ 'ਚ ਜੋ ਕਰਾਂਗੇ, ਉਹ ਆ ਹੈਗਾ ਕਿ ਸਿੰਗਲ ਯੂਜ਼ ਪਲਾਸਟਿਕ ਦੇ ਉੱਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਘੱਟ ਤੋਂ ਘੱਟ ਅਸੀਂ ਉਹਨੂੰ ਯੂਜ਼ ਕਰੀਏ। ਮੋਸਟਲੀ ਸਾਡਾ ਐਂਡੇਵਰ ਰਹੇਗਾ ਕਿ ਕਾਰਬਨ ਫੁੱਟਪ੍ਰਿੰਟ ਹੈ ਜਿਹੜਾ, ਉਹਨੂੰ ਅਸੀਂ ਰਿਡਿਊਸ ਕਰੀਏ, ਪੇਪਰ ਘੱਟ ਤੋਂ ਘੱਟ ਆਪਾਂ ਯੂਜ਼ ਕਰੀਏ ਐਂਡ ਜਿਹੜੇ ਸਾਡੇ ਪਰਸਨਸ ਵਿਦ ਡਿਸੇਬਿਲਿਟੀ ਹੈ, ਖਾਸ ਕਰਕੇ ਵਿਜ਼ੂਅਲੀ ਇੰਪੇਅਰਡ ਹੈ, ਉਹਨਾਂ ਨੂੰ ਅਸੀਂ ਬਰੇਲ ਦੀਆਂ ਸਲਿੱਪਸ ਉਹਨਾਂ ਦੇ ਘਰ ਘਰ ਪਹੁੰਚਾਈਏ। ਇਸ ਦੇ ਨਾਲ ਇਲੈਕਸ਼ਨ ਦੇ ਪੂਰੀ ਪ੍ਰੋਸੈਸ ਦੇ ਦੌਰਾਨ ਸਾਡਾ ਫੋਕਸ ਟ੍ਰੇਨਿੰਗ ਦੇ ਉੱਤੇ ਰਹਿੰਦਾ ਹੈ। ਸਾਡੇ ਜਿੰਨੇ ਵੀ ਕਰਮਚਾਰੀ ਹੈ, ਉਹਨਾਂ ਦੀ ਟ੍ਰੇਨਿੰਗ, ਅਲੱਗ-ਅਲੱਗ ਲੈਵਲ ਦੀ ਟ੍ਰੇਨਿੰਗ ਹੁੰਦੀ ਹੈ। ਅਲੱਗ-ਅਲੱਗ ਸੈਲਸ ਅਸੀਂ ਕ੍ਰੀਏਟ ਕਰਦੇ ਹਾਂ, ਜਿੱਦਾਂ ਮਾਡਲ ਕੋਡ ਆਫ ਕੰਡਕਟ ਦਾ ਸਾਡਾ ਅਲੱਗ ਸੈੱਲ ਹੈਗਾ। ਸੀ ਵਿਜਲ ਐਪ, ਜਿਹੜੀ ਕਿ ਕੰਪਲੇਂਟ ਦੀ ਮੇਨ ਐਪ ਹੈ, ਉਸ 'ਤੇ ਕੋਈ ਕੰਪਲੇਂਟ ਕਰਦਾ ਜਾਂ ਉੱਨੀ ਸੌ ਪੰਜਾਹ ਨੰਬਰ 'ਤੇ ਕੋਈ ਕੰਪਲੇਂਟ ਕਰਦਾ, ਤਾਂ ਇਮੀਡੀਏਟਲੀ ਰਿਡਰੈਸਲ ਵਾਸਤੇ ਸਾਡਾ ਕੰਪਲੇਂਟ ਸੈੱਲ ਚੌਵੀ ਘੰਟੇ ਸੱਤੋਂ ਦਿਨ ਐਕਟਿਵ ਹੈ। ਇਸ ਤੋਂ ਇਲਾਵਾ ਪਰਮਿਸ਼ਨਸ ਵਾਸਤੇ ਸੁਵਿਧਾ ਪੋਰਟਲ ਬਣਾਇਆ ਗਿਆ, ਜਿੱਥੇ ਕੋਈ ਵੀ ਆਪਣੀ ਪਰਮਿਸ਼ਨ, ਜੋ ਕੋਈ ਪੋਲੀਟੀਕਲ ਪਾਰਟੀ ਜਾਂ ਕੈਂਡੀਡੇਟ ਨੂੰ ਪਰਮਿਸ਼ਨ ਦੀ ਜ਼ਰੂਰਤ ਹੈ, ਤਾਂ ਪਰਮਿਸ਼ਨ ਲੈ ਸਕਦੇ ਆ। ਇਸ ਤੋਂ ਇਲਾਵਾ ਪੋਸਟਲ ਬੈਲਟ ਜਿਹੜੇ ਹੈਗੇ eighty five plus and persons with disability ਜਿਹੜੇ ਨਹੀਂ ਆ ਸਕਦੇ, ਉਹਨਾਂ ਨੂੰ ਪੋਸਟਲ ਬੈਲਟ ਦੀ ਸੁਵਿਧਾ ਵੀ ਦਿੱਤੀ ਜਾਏਗੀ। ਸਰਵਿਸ ਪੋਰਟਲ 'ਤੇ ਜਿੰਨੇ ਵੀ ਪੋਸਟਲ ਬੈਲਟ ਹੈ, ਉਹ ਇਲੈਕਟ੍ਰੋਨਿਕਲੀ ਟਰਾਂਸਮਿਟ ਕੀਤੇ ਜਾਣਗੇ। ਸਾਡਾ ਜਿਹੜਾ ਇਸ ਵਾਰੀ ਇਲੈਕਸ਼ਨ 'ਚ ਮੇਨ ਫੋਕਸ ਰਹੇਗਾ, ਉਹ urban apathy and youth apathy ਨੂੰ ਐਡਰੈਸ ਕਰਨ ਦਾ ਰਹੇਗਾ। ਅਸੀਂ ਦੇਖੀਏ ਸੋ ਪਿਛਲੇ ਇਲੈਕਸ਼ਨ 'ਤੇ ਸਾਡੀ ਜਿਹੜੀ ਪੋਲਿੰਗ ਪਰਸੈਂਟੇਜ ਸੀਗੀ, ਦੋ ਹਜ਼ਾਰ ਬਾਈ ਦੇ ਅਸੈਂਬਲੀ ਇਲੈਕਸ਼ਨ 'ਤੇ ਸੱਠ ਸੱਤ ਪਰਸੈਂਟ ਸੀਗੀ, ਪਾਰਲੀਮੈਂਟਰੀ ਇਲੈਕਸ਼ਨ ਦੋ ਹਜ਼ਾਰ ਉੱਨੀ 'ਚ ਤਰੇਹਠ ਪਰਸੈਂਟ ਸੀ, ਬਟ ਜਿਹੜਾ ਬਾਈ ਇਲੈਕਸ਼ਨ ਪਿਛਲੇ ਸਾਲ ਹੋਇਆ ਸੀ, ਉਹ 'ਚ ਚੁਰੰਜਾ ਪਰਸੈਂਟ ਰਹੀ ਸੀ। ਸੋ ਸਾਡਾ ਨਾਅਰਾ ਹੈ, ਇਸ ਵਾਰੀ ਅਸੀਂ ਸੱਤਰ ਪਰਸੈਂਟ ਤੋਂ ਜ਼ਿਆਦਾ ਪੋਲਿੰਗ ਕਰਾਵਾਂਗੇ। ਸੋ ਇਸ ਦੇ ਲਈ ਜਿਹੜਾ ਵੋਟਰ ਟਰਨਆਊਟ ਪਲਾਨ ਹੈ, ਜਿਹੜੇ ਏਰੀਆ 'ਚ ਘੱਟ VOTING ਹੋਈ ਹੈ ਪਿੱਛੇ ਜੀ ਪਿਛਲੇ ਇਲੈਕਸ਼ਨ 'ਚ, ਉਹ ਫੋਕਸ ਏਰੀਆ ਰਹਿਣਗੇ। ਉਹਨਾਂ 'ਤੇ ਉਹਨਾਂ ਨੂੰ ਜ਼ਿਆਦਾ ਫੋਕਸ ਕਰਦੇ ਹੋਏ ਲੋਕਾਂ ਨੂੰ ਜ਼ਿਆਦਾ ਜਾਗ- ਜਾਗਰੂਕ ਕਰਾਂਗੇ ਤਾਂ ਕਿ ਉਹ ਸਾਰੇ ਹੈ ਦੇਸ਼ ਦਾ ਜਿਹੜਾ ਪਰਵ ਹੈ, ਡੈਮੋਕ੍ਰੇਸੀ ਦਾ ਐਡਾ ਵੱਡਾ ਪਰਵ ਹੈ, ਉੱਥੇ ਸਾਰੇ ਆਪਣੀ ਸ਼ਮੂਲੀਅਤ ਕਰਨ। ਇਸ ਤੋਂ ਇਲਾਵਾ ਅਸੀਂ ਕਰੰਟਲੀ ਹਰ ਬੈਂਕ ਟ੍ਰਾਂਜੈਕਸ਼ਨ ਨੂੰ ਚੈੱਕ ਕਰ ਰਹੇ ਹਾਂ। ਬੈਂਕ ਮੈਨੇਜਰਸ ਨੂੰ ਹਦਾਇਤਾਂ ਦੇ ਦਿੱਤੀਆਂ ਗਈਆਂ ਕਿ ਜਿਹੜੀਆਂ ਵੀ ਕੋਈ ਸਸਪੀਸ਼ੀਅਸ ਕੈਸ਼ ਟ੍ਰਾਂਜੈਕਸ਼ਨਸ ਹੁੰਦੀਆਂ ਜਾਂ ਵੈਸੇ ਟ੍ਰਾਂਜੈਕਸ਼ਨਸ ਹੋ ਰਹੀਆਂ, ਉਹਨਾਂ ਨੂੰ ਰਿਪੋਰਟ ਕਰਨ। ਇਸ ਤੋਂ ਇਲਾਵਾ ਲਿਕਰ ਦੀ ਪ੍ਰੋਡਕਸ਼ਨ, ਡਿਸਟ੍ਰੀਬਿਊਸ਼ਨ, ਸਟੋਰੇਜ, ਇਹਨਾਂ ਸਾਰਿਆਂ ਦੇ ਉੱਤੇ ਬਹੁਤ ਕੜੀ ਨਜ਼ਰ ਹੈ। ਐਂਡ ਇਸ ਤੋਂ ਇਲਾਵਾ ਜੇ ਕੋਈ ਇੱਕ ਲੱਖ ਤੋਂ ਜ਼ਿਆਦਾ ਕੈਸ਼ ਡਿਪੋਜ਼ਿਟ ਕਰਦਾ ਜਾਂ ਉਹਨੂੰ ਵਿਡਰਾਅ ਕਰਦਾ, ਉਸ ਦੇ ਉੱਤੇ ਵੀ ਕੜੀ ਨਜ਼ਰ ਹੈ। ਜੇ ਕੋਈ ਇਸ ਇਸ ਤਰੀਕੇ ਦੀ ਸਸਪੀਸ਼ੀਅਸ ਐਕਟੀਵਿਟੀ ਪਾਈ ਜਾਂਦੀ ਹੈ ਤੇ ਅਸੀਂ ਉਸ ਦੇ ਉੱਤੇ ਜ਼ਰੂਰ ਐਕਸ਼ਨ ਲਵਾਂਗੇ। ਬਾਕੀ ਮਾਡਲ ਕੋਡ ਆਫ ਕੰਡਕਟ ਦੇ ਲੱਗ- ਅ, ਲੱਗਣ ਦੇ ਨਾਲ ਹੀ ਸਾਡੀ ਫਲਾਈਂਗ ਸਕੁਐਡ ਟੀਮਾਂ ਆਲਰੇਡੀ ਇਨ ਪਲੇਸ ਹੈ। ਉਹਨਾਂ ਦੇ ਸਾਰੇ ਵਹੀਕਲਸ ਜੀਪੀਐਸ ਮਾਊਂਟਡ ਹੈ। ਐਨੀ ਕੰਪਲੇਂਟ ਜਿਹੜੀ ਸਾਡੇ ਕੋਲ ਆਂਦੀ ਹੈ, ਉਹ ਸੌ ਮਿੰਟ ਦੇ ਅੰਦਰ ਅੰਦਰ ਅਸੀਂ ਐਡਰੈਸ ਕਰਦੇ ਹਾਂ। ਸੋ ਸਾਡਾ ਸਾਰਿਆਂ ਦਾ ਮਿਲ ਕੇ ਐਂਡੇਵਰ ਇਹੀ ਰਹੇਗਾ ਕਿ ਅਸੀਂ ਇਸ ਵਾਰੀ free, fair elections and transparent ਤਰੀਕੇ ਨਾਲ ਇਲੈਕਸ਼ਨ ਪ੍ਰੋਸੈਸ ਨੂੰ ਮੁਕੰਮਲ ਕਰ ਸਕੀਏ। ਬਹੁਤ ਬਹੁਤ ਧੰਨਵਾਦ।
ਜਿਹੜੀ ਬਾਈ ਇਲੈਕਸ਼ਨ ਹੈ, fifty-four percent, what I think about that, what was the reason behind that ਕਿ fifty-four percent is very down?
Mostly ਦੇਖਿਆ ਜਾਂਦਾ ਹੈ ਕਿ ਜਿਹੜੇ ਅਰਬਨ ਏਰੀਆਜ਼ 'ਚ ਹੈ, ਉੱਥੇ ਪੋਲਿੰਗ ਪਰਸੈਂਟੇਜ ਘਟਦੀ ਹੈਗੀ ਹੈ ਐਂਡ ਘਟਦੀ ਆ ਰਹੀ ਹੈਗੀ ਹੈ। ਮੈਂ ਪਹਿਲੇ ਵੀ ਕਿਹਾ ਕਿ ਜਿਹੜਾ ਯੂਥ ਐਪਥੀ ਹੈ ਐਂਡ ਅਰਬਨ ਐਪਥੀ ਹੈ, ਇਹ ਇੱਕ ਪ੍ਰੋਬਲਮ ਹੌਲੀ ਹੌਲੀ ਹੁੰਦੀ ਜਾ ਰਹੀ ਹੈ ਸੁਸਾਇਟੀ 'ਚ। ਇਹਨੂੰ ਐਡਰੈਸ ਕਰਨ ਵਾਸਤੇ, ਕਿਉਂਕਿ ਅਸੀਂ ਦੇਖਿਆ ਜਿਸ ਵੇਲੇ ਸਾਡੀ ਪੋਲਿੰਗ ਹੋਏਗੀ, ਉਸ ਵੇਲੇ ਬਹੁਤ ਜ਼ਿਆਦਾ ਗਰਮੀ ਹੋਏਗੀ, ਸੋ ਅਸੀਂ ਹਰ ਤਰੀਕੇ ਨਾਲ ਵੋਟਰ ਨੂੰ ਫੈਸਿਲਿਟੇਟ ਕਰਨ ਦੀ ਕੋਸ਼ਿਸ਼ ਕਰਾਂਗੇ। ਕੋਸ਼ਿਸ਼ ਸਾਡੀ ਇਹੀ ਰਹੇਗੀ ਕਿ ਕਿਸੇ ਨੂੰ ਵੀ ਇਸ ਗਰਮੀ ਦੇ ਮੌਸਮ 'ਚ ਕਿਸੇ ਤਰੀਕੇ ਦੀ ਦਿੱਕਤ ਨਾ ਆਵੇ, ਪ੍ਰੋਪਰ ਸ਼ੇਡ ਮਿਲੇ, ਪਾਣੀ ਮਿਲੇ, ਤਾਂ ਕਿ ਉਹ ਆ ਕੇ ਆਪਣੀ VOTING ਕਰ ਸਕੇ। ਅਸੀਂ ਸਾਡਾ ਮੇਜਰ ਫੋਕਸ ਇਸੇ ਵਾਸਤੇ ਹੈ, ਮੈਂ ਤੁਹਾਨੂੰ ਪਹਿਲੇ ਵੀ ਸ਼ੇਅਰ ਕੀਤਾ ਕਿ ਚਾਲੀ ਹਜ਼ਾਰ ਨਵੇਂ ਫਸਟ ਟਾਈਮ ਵੋਟਰਸ ਅਸੀਂ ਇਸ ਵੇਲੇ ਰਜਿਸਟਰ ਕੀਤੇ ਹੈ ਜਿਹੜੇ ਵੋਟ ਕਰਨਗੇ। ਸੋ ਉਹਨਾਂ ਸਾਰਿਆਂ ਨੂੰ ਅਸੀਂ ਆਪਣੇ ਐਮਬੈਸਡਰ ਬਣਾਵਾਂਗੇ। ਇਸ ਤੋਂ ਇਲਾਵਾ ਸਾਡੇ ਕੈਂਪਸ ਐਮਬੈਸਡਰਸ ਵੀ ਹੈਗੇ ਆ ਜਿਹੜੇ ਸਾਨੂੰ ਇਹ ਸਾਰੀਆਂ ਚੀਜ਼ਾਂ ਤੇ ਹੈਲਪ ਕਰਦੇ ਆ। ਇਸ ਤੋਂ ਇਲਾਵਾ ਸਵੀਪ ਐਕਟੀਵਿਟੀਜ਼ ਹੈ, ਉਹ ਵੀ ਰੈਗੂਲਰਲੀ ਚਾਲ ਚਾਲੂ ਹੈ। ਸਾਡੀ ਕੋਸ਼ਿਸ਼ ਇਹੀ ਹੈ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਵੋਟਰਸ ਨੂੰ ਅ, ਦੀ ਸ਼ਮੂਲੀਅਤ ਬਣਾਈਏ।